ਇਹੋ ਜਿਹਾ ਵੇਲ ਆਇਆ ਕਿ ਭਰਾ ਦਾ ਹਜੇ ਸਿਵਾ ਠੰਡਾ ਨਹੀਂ ਹੋਇਆ ਤੇ ਤੁਹਾਨੂੰ ਗਾਉਣਾ ਪੈ ਗਿਆ?
ਹਾਂਜੀ ਭੁੱਲਰ ਸਾਹਿਬ, ਇਸ ਤਰ੍ਹਾਂ ਵੀ ਹੋ ਚੁੱਕੀ ਆ ਜੀ, ਮੇਰੇ ਨਾਲ ਹੋਈ ਆ। ਕਿਉਂਕਿ ਮੇਰੇ ਬ੍ਰਦਰ ਆ ਨਾ ਜਿਹੜੇ ਸਾਰੇ ਸੱਤ ਬ੍ਰਦਰ, ਮੈਂ ਸਾਰਿਆਂ ਤੋਂ ਛੋਟੀ।
ਜੀ ਜੀ।
ਮੇਰੇ ਪੇਕੇ ਪਰਿਵਾਰ ਦੇ ਵਿੱਚ ਮੇਰੇ ਬ੍ਰਦਰ ਸਾਡੇ, ਇਹਨਾਂ ਨੂੰ ਸਤਨਾਮ ਜੀ ਹੁਣਾਂ ਨੂੰ, ਉਹਨਾਂ ਨੇ ਕਦੇ ਜਵਾਈ ਸਮਝਿਆ ਨਹੀਂ ਸੀਗਾ, ਭਰਾ ਹੀ ਸਮਝਦੇ ਸੀ। ਕੋਈ ਵੀ ਕਾਰਜ ਵਿਹਾਰ, ਕੋਈ ਬਿਮਾਰ ਠਮਾਰ ਹੋ ਜਾਵੇ, ਕਿਉਂਕਿ ਸਾਡੇ ਕੋਲ ਗੱਡੀ, ਵੱਡੇ ਬ੍ਰਦਰ ਕੋਲ ਗੱਡੀ ਹੋਣੀ, ਉਹਨਾਂ ਨੇ ਕਹਿਣਾ ਮੇਰਾ ਵਿਹਲ ਨਹੀਂ, ਵੀ ਸੁਰਿੰਦਰ, ਸਤਨਾਮ ਨੂੰ ਤੁਸੀਂ ਆਓ, ਆਹ ਗੱਲ ਇੱਦਾਂ ਆ ਵੀ ਕੋਈ ਪ੍ਰੋਬਲਮ ਹੈ, ਤੁਸੀਂ ਲੈ ਜਾਓ, ਚਾਹੇ ਪੈਸੇ ਤੁਹਾਡੇ ਲੱਗਦੇ ਚਾਹੇ ਮੇਰੇ ਲੱਗਦੇ ਆ, ਕੋਈ ਗੱਲ ਹੀ ਨਹੀਂ। ਬਖਸ਼ੀਸ਼ ਰਾਮ ਮੇਰਾ ਬ੍ਰਦਰ ਵੱਡਾ। ਤੇ ਜਿੰਨੇ ਵੀ ਸਾਡੇ ਸੱਤਾਂ ਭਰਾਵਾਂ ਦੇ ਮੇਰੇ ਹਿਸਾਬ ਨਾਲ 10-15 ਕੁੜੀਆਂ ਸੀਗੀਆਂ ਜੀ, ਭਤੀਜੀਆਂ ਮੇਰੀਆਂ, ਕੁਛ ਵਿੱਚੋਂ ਗੁਜ਼ਾਰੇ ਵਾਲੇ, ਕੁਛ ਮਾਤੜ ਸਾਥੀ।
ਜੀ ਜੀ, ਹਾਂ, ਬਿਲਕੁਲ।
ਉਹ ਅਸੀਂ ਦੋ ਤਿੰਨਾਂ ਭੈਣ ਭਰਾਵਾਂ ਨੇ ਰਲ ਮਿਲ ਕੇ ਸਾਰੇ ਵਿਆਹ ਦੱਸਣ ਦੇ ਨਾਲ ਨਹੀਂ ਐਦਾਂ ਵੀ ਅਸੀਂ ਕਿਸੇ ਨੂੰ ਮਿਹਣਾ ਤਾਨਾ, ਅੱਜ ਤੱਕ ਕੋਈ ਵੀ ਐਦਾਂ ਦੀ ਕੋਈ ਗੱਲਬਾਤ ਨਹੀਂ।
ਸਾਰੇ ਕਾਰਜ ਕੀਤੇ।
ਕਿਉਂਕਿ ਉਹ ਮੇਰੇ ਵੱਡੇ ਭਰਾ ਨੇ ਜਦੋਂ ਵੀ ਫੋਨ ਕਰਨਾ, ਜਦੋਂ ਵੀ ਕੋਈ ਕਿਸੇ ਦਾ ਵੀ ਵਿਹਾਰ ਹੋਵੇ ਲੜਕੀ ਦਾ, ਪਹਿਲਾਂ ਸਾਨੂੰ ਫੋਨ ਕਰਨਾ, ਆ ਜਾਓ ਤੁਸੀਂ, ਵੀ ਤੂੰ ਮੇਰਾ ਭਰਾ ਆ ਸਤਨਾਮ, ਇਹ ਸੁਰਿੰਦਰ ਮੇਰੀ ਭੈਣ ਨਹੀਂ ਹੈਗੀ, ਮੇਰਾ ਭਰਾ ਆ। ਉਹ ਧੀਆਂ ਧਿਆਣੀਆਂ ਦੇ ਕਾਰਜ ਕਰਕੇ ਵੀ ਉਹ ਮੇਰੇ ਬ੍ਰਦਰ ਜੰਮੂ ਰਹਿੰਦੇ ਸੀਗੇ ਜੀ, ਉਹ ਚਾਰ ਪੰਜ ਥਾਂ ਮੇਰੇ ਤੋਂ ਵੱਡੇ। ਉਹਨਾਂ ਨੂੰ ਸਾਹ ਦੀ ਪ੍ਰੋਬਲਮ ਹੋ ਗਈ, ਕਾਫੀ ਟਾਈਮ ਉਹਨਾਂ ਨੇ ਫੈਕਟਰੀਆਂ ਦੇ ਵਿੱਚ ਕੰਮ ਕੀਤਾ, ਬੱਚੇ ਵੀ ਨਾਲ ਹੀ ਰਹੇ। ਇੱਥੇ ਆ ਕੇ ਵੀ ਫਿਰ ਉਹ ਵੱਡੇ ਭਰਾ ਨੇ ਫੋਨ ਕਰਨਾ ਵੀ ਇਹਨਾਂ ਨੂੰ ਦਿਖਾਓ ਕਿਤੇ, ਦਵਾਈ ਪਾਣੀ ਚੱਲਦਾ। 3-4 ਸਾਲ ਇੱਥੇ ਉਹਨਾਂ ਨੇ ਦਵਾਈ ਪਾਣੀ ਖਾਧਾ। ਇੱਕ ਫਿਰ ਉਹ ਡਰਿੰਕ ਕਰ ਲੈਂਦੇ ਸੀਗੇ। ਤੁਹਾਨੂੰ ਪਤਾ ਹੀ ਹੈ ਜੀ, ਜਦੋਂ ਬਿਮਾਰੀ ਕੋਈ ਮਾੜੀ ਮੋਟੀ ਹੁੰਦੀ ਹੈ, ਫਿਰ ਏਜ ਦੇ ਹਿਸਾਬ ਦੇ ਨਾਲ ਉਹ ਵੱਡੀ ਹੁੰਦੀ ਰਹਿੰਦੀ ਹੈ।
ਬਿਲਕੁਲ।
ਜਦੋਂ ਆਪਾਂ ਉਹਨੂੰ ਕੋਈ ਰੋਕ ਲਾਉਂਦੇ ਨਹੀਂ, ਹੈ ਨਾ। ਚਲੋ ਫਿਰ ਵੀ ਉਹਨਾਂ ਨੇ ਬਹੁਤ ਲੰਮਾ ਟਾਈਮ ਕੱਟ ਲਿਆ, ਉਹਨਾਂ ਨੂੰ ਕਾਫੀ ਟਾਈਮ ਤੋਂ ਸੀਗਾ ਤੇ ਉਹਨਾਂ ਨੂੰ ਲੈ ਕੇ ਵੀ ਅਸੀਂ ਜਾਣਾ ਆਉਣਾ। ਜਦੋਂ ਵੀ ਕੋਈ ਦਵਾਈ ਦਾਰੂ ਲੈਣਾ ਨਾ, ਬੱਚੇ ਉਹਨਾਂ ਦੇ ਛੋਟੇ ਸੀਗੇ, ਉੱਥੇ ਹੀ ਰਹਿੰਦੇ ਸੀਗੇ ਜੰਮੂ।
ਜੀ।
ਭਾਬੀ ਵੀ ਉੱਥੇ ਰਹਿੰਦੀ ਸੀਗੀ ਤੇ ਫਿਰ ਇੱਥੇ ਆ ਕੇ ਰਹਿਣ ਲੱਗ ਪਏ। ਉਹ ਜਾਣੀ ਇੱਦਾਂ ਦਾ ਕੋਈ ਮੌਕਾ ਆਇਆ, ਛੱਡ ਕੇ ਆਏ ਆ ਜੀ ਹਜੇ 3-4 ਦਿਨ ਪਹਿਲਾਂ, ਤੇ ਜ਼ਿਆਦਾ ਉਹਨਾਂ ਨੂੰ ਪ੍ਰੋਬਲਮ ਹੋ ਗਈ। ਇੱਥੇ PGI ਤਿੰਨ ਚਾਰ ਵਾਰੀ ਲੈ ਕੇ ਗਏ ਆ ਉਹਨਾਂ ਨੂੰ।
ਜੀ, ਜੀ।
ਦਾਖਲ ਵੀ ਹੋਏ, ਘਰ ਲੈ ਕੇ ਗਏ। ਤੇ ਇੱਕ ਰਾਤ ਇਹੋ ਜਿਹੀ ਆਈ, ਉਹਨਾਂ ਦੀ ਜ਼ਿਆਦਾ ਸਿਹਤ ਖਰਾਬ ਹੋ ਗਈ ਤੇ ਸਵੇਰ ਨੂੰ ਫੋਨ ਆਇਆ ਜੀ ਸਾਨੂੰ।
ਅੱਛਾ।
ਸਾਡਾ ਪ੍ਰੋਗਰਾਮ ਸੀਗਾ ਜੀ ਭੁੱਲਰ ਸਾਹਿਬ ਉਦੋਂ ਗੜ੍ਹਸ਼ੰਕਰ ਦੇ ਕੋਲ ਪਿੰਡ ਮਾਹਲਾਂ।
ਅੱਛਾ।
ਮਾਹਲਾਂ ਪਿੰਡ ਦੇ ਵਿੱਚ ਸਾਡਾ ਪ੍ਰੋਗਰਾਮ, ਉੱਥੇ 3 ਸਾਲ ਪਹਿਲਾਂ 2 ਸਟੇਜਾਂ ਮੈਂ ਲਾਈਆਂ ਸੀਗੀਆਂ, 5 ਦਿਨ ਉੱਥੇ ਮੇਲਾ ਚੱਲਦਾ ਜੀ।
ਅੱਛਾ ਜੀ।
ਉੱਥੇ ਕੋਈ ਬਾਹਰ ਦੀ ਫੈਮਿਲੀ ਯਾਨੀ ਕਿ NRI ਭਾਜੀ ਸਾਨੂੰ ਮੇਰੇ ਤੋਂ ਉਹਨਾਂ ਨੇ ਅਲੌਸਮੈਂਟ ਕਰਾਈ, ਕਹਿੰਦੇ ਮੈਡਮ ਜੀ ਆਹ 500 ਰੁਪਈਆ ਇਹ ਤੁਹਾਨੂੰ ਸਪੈਸ਼ਲ ਦਿੱਤਾ, ਤੁਸੀਂ ਇੱਥੇ ਦੂਜੀ ਸਟੇਜ ਲਾਈ ਆ ਵੀ ਅਸੀਂ ਸਪੈਸ਼ਲ ਤੁਹਾਡੀ ਸਟੇਜ ਸੁਣਨ ਆਏ ਆ।
ਅੱਛਾ ਜੀ।
ਮੈਂ ਕਿਹਾ thank you ਭਾਜੀ। ਅਤੇ ਕਹਿੰਦੇ ਤੁਸੀਂ ਕੰਨ 'ਚ ਮੇਰੇ ਦੱਸਿਆ, ਕਹਿੰਦੇ ਤੁਸੀਂ ਸਾਡੇ ਘਰ ਦੇ ਲਈ ਬੇਨਤੀ ਫਰਿਆਦ ਕਰ ਦਿਓ ਵੀ ਸਾਡੇ ਘਰ ਬੱਚਾ ਜਨਮ ਲਵੇ, ਚਾਹੇ ਧੀ ਹੋਵੇ ਚਾਹੇ ਪੁੱਤ ਹੋਵੇ, ਵੀ ਤੁਹਾਡਾ ਹੀ ਅਖਾੜਾ ਲਵਾਉਣਾ।
ਅੱਛਾ ਅੱਛਾ ਅੱਛਾ। ਤੁਹਾਡਾ ਹੀ ਅਖਾੜਾ ਲਾਉਣਾ। ਅੱਛਾ।
ਮੈਂ ਕਿਹਾ ਭਾਜੀ ਵੀ ਚਲੋ ਅਖਾੜਾ ਤਾਂ ਮੇਰਾ ਲਵਾਇਓ ਚਾਹੇ ਜਿਹਦਾ ਮਰਜ਼ੀ ਲਵਾਇਓ, ਵੀ ਅਰਦਾਸ ਮੈਂ 2 ਵਾਰੀ ਮੈਕ ਦੇ ਵਿੱਚ ਬੋਲਿਆ ਉੱਥੇ ਰੋਜ਼ੇ ਦੇ ਉੱਤੇ।
ਹੂੰ ਹੂੰ ਹੂੰ।
ਮੈਂ ਕਿਹਾ ਜੀ ਵੀ ਜੋ ਦਰਬਾਰ 'ਤੇ ਖੜ੍ਹੇ ਆ ਦਿਲ ਤੋਂ ਹੀ ਚਰਨਾਂ ਦੇ ਵਿੱਚ ਅਰਦਾਸ। ਕਹਿੰਦੇ ਕਲਾਕਾਰ ਵੀ ਫਕੀਰਾਂ ਦੀ ਤਰ੍ਹਾਂ ਹੁੰਦਾ ਜੀ। ਕਲਾਕਾਰ ਦੀ ਜਦੋਂ 2 ਘੰਟੇ ਗਾਉਂਦਾ, 2.5 ਘੰਟੇ ਗਾਉਂਦਾ, ਸਾਰੀ ਰਾਤ ਗਾਉਂਦਾ, ਉਹਦੇ ਮੂੰਹ ਤੋਂ ਉਹਦੀ ਜੀਭ 'ਤੇ ਸਰਸਵਤੀ ਮਾਂ ਵਾਸ ਕਰਦੀ ਆ।
ਕਿ ਸਰਸਵਤ ਸਰਸਵਤ। ਹੂੰ ਹੂੰ।
ਸਰਸਵਤੀ ਮਾਂ ਸੰਗੀਤ ਸੁਰਾਂ 'ਤੇ, ਜਿਹਦੇ ਕੋਲ ਜਿਹਨੂੰ ਸੁਰ ਦਿੱਤਾ ਨਾ, ਉਹਦੀ ਰਗ ਦੇ ਵਿੱਚ ਉਹਦੀ ਜੀਭ 'ਤੇ ਸਰਸਵਤੀ ਮਾਂ ਵਾਸ ਕਰਦੀ ਹੀ ਕਰਦੀ ਹੈ। ਕਿਸੇ ਵੀ ਮੰਚ 'ਤੇ ਜਾਂਦਾ ਆ, ਕਿਸੇ ਵੀ ਘਰ ਪਰਿਵਾਰ 'ਚ ਜਾਂਦਾ, ਉਹਦੀ ਜੀਭ ਤੋਂ ਇੱਕ ਵਾਰੀ ਗੱਲ ਇੱਕ ਦਿਹਾੜੀ ਦੇ ਵਿੱਚ ਸੱਚ ਹੋਣੀ ਹੋਣੀ ਹੁੰਦੀ ਹੈ। ਉਸ ਵੇਲੇ ਉੱਥੇ ਚਲੋ ਉਹਨਾਂ ਦੀ ਅਰਦਾਸ ਕੀਤੀ। ਹੁਣ ਸਾਨੂੰ ਤਾਂ ਕੋਈ ਪਤਾ ਨਹੀਂ ਜੀ ਉਹਨਾਂ ਦੇ ਘਰ ਉਹ ਪੂਰੀ ਹੋ ਗਈ ਜਾਂ ਕਿੱਦਾਂ ਹੋ ਗਈ। ਉਹਨਾਂ ਨੇ ਸਾਨੂੰ ਬੁੱਕ ਕਰਾਤਾ, ਬਾਹਰੋਂ ਉਹਨਾਂ ਨੇ ਪੈਸੇ ਪਾਏ, ਉਹ ਕਮੇਟੀ ਵਾਲਿਆਂ ਨੂੰ ਪੈਸੇ ਪਾ ਦਿੱਤੇ ਵੀ ਅਨਮੋਲ ਵਿਰਕ ਨੂੰ ਬੁੱਕ ਕਰ ਲਓ ਸਾਡੇ ਵੱਲੋਂ, ਪੈਸੇ ਵੀ ਵਧੀਆ ਦਿੱਤੇ ਅਤੇ ਸਾਨੂੰ ਉਹ ਕਮੇਟੀ ਨੇ ਉੱਥੋਂ ਬੁੱਕ ਕਰ ਲਿਆ।
ਜੀ। ਅੱਛਾ ਅੱਛਾ।
ਸਾਨੂੰ ਕੋਈ ਪਤਾ ਨਹੀਂ ਵੀ ਉਹਨਾਂ ਨੇ ਸਾਡੀ ਸੁੱਖ ਲਾਉਣੀ ਆ।
ਹੂੰ ਹੂੰ
ਅਤੇ ਜਿਸ ਵੇਲੇ ਫਿਰ ਉਹ ਸਾਨੂੰ ਉਸ ਵੇਲੇ ਉਸ ਦਿਨ ਦਾ ਪ੍ਰੋਗਰਾਮ ਅਤੇ ਉਸ ਵੇਲੇ ਸਾਡੇ ਭਰਾ ਦਾ ਫੋਨ ਆ ਗਿਆ। ਇਹਨਾਂ ਨੂੰ ਫੋਨ ਕੀਤਾ, ਕਹਿੰਦੇ ਵੀ ਭਗਤ ਰਾਮ ਇਸ ਦੁਨੀਆ 'ਤੇ ਰਹੇ ਨਹੀਂ। ਮੈਨੂੰ ਨਹੀਂ ਇਹਨਾਂ ਨੇ ਦੱਸਿਆ।
ਹੂੰ।
ਕਹਿੰਦੇ ਵੀ ਭਾਜੀ ਦੀ ਸਿਹਤ ਜ਼ਿਆਦਾ ਖਰਾਬ ਹੋ ਗਈ, ਪ੍ਰੋਗਰਾਮ ਵੀ ਜਾਣਾ। ਹੌਲੀ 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 ਬੱਚੇ ਥੋੜ੍ਹੇ ਹੁਸ਼ਿਆਰ ਸੀਗੇ, ਉਹਨਾਂ ਨੇ ਮੈਨੂੰ ਦੱਸਤਾ, ਕਹਿੰਦੇ ਨਹੀਂ ਮੰਮੀ ਇੱਦਾਂ ਨਹੀਂ ਹੋਇਆ, ਮਾਮਾ ਪੂਰੇ ਹੋ ਗਏ।
ਕਿ ਮਾਮਾ ਪੂਰੇ ਹੋ ਗਏ। ਹੂੰ ਹੂੰ।
ਉਸ ਵੇਲੇ ਫਿਰ ਮਨ ਤਾਂ ਥੋੜ੍ਹਾ ਖਰਾਬ ਹੁੰਦਾ ਹੀ ਆ ਜੀ, ਹੈ ਨਾ, ਇੱਕ ਖੂਨ ਹੁੰਦਾ, ਉਹ ਉਹਨਾਂ ਦੇ ਨਾਲ ਪਿਆਰ ਵੀ ਇੰਨਾ ਹੁੰਦਾ ਆ।
ਹਾਂ ਬਿਲਕੁਲ, ਇੱਕੋ ਖੂਨ ਹੁੰਦਾ ਜੀ।
ਅਤੇ ਉਸ ਤੋਂ ਬਾਅਦ ਮੁੰਡਿਆਂ ਨੂੰ ਫੋਨ ਕਰਨ ਲੱਗ ਗਏ ਵੀ ਇੱਦਾਂ ਕਰਕੇ ਅਸੀਂ ਪ੍ਰੋਗਰਾਮ 'ਤੇ ਵੀ ਜਾਣਾ ਜਾਂ ਕਿੱਦਾਂ ਆ। ਅਤੇ ਕਿਉਂਕਿ ਲੋਕਾਂ ਨੇ ਬਣਾਉਣੀਆਂ ਹੁੰਦੀਆਂ ਗੱਲਾਂ ਜੀ, ਕਿਉਂਕਿ ਕਹਿ ਦਿੰਦੇ ਕਲਾਕਾਰਾਂ ਨੂੰ ਤਾਂ ਪੈਸੇ ਹੀ ਚਾਹੀਦੇ ਆ। ਕਲਾਕਾਰਾਂ ਨੇ ਆਪਣੇ ਦੁੱਖ, ਆਪਣੇ ਤੋੜੇ ਵਿਛੋੜੇ ਆਪਣੇ ਸੀਨੇ 'ਚ ਦਫਨਾ ਲੈਂਦੇ ਆ।
ਦਫਨਾ ਲੈਂਦੇ ਸੀ ਗਮ। ਹੂੰ ਹੂੰ
ਉਹ ਕਦਮ ਹੀ ਤਾਂ ਮਾਲਕ ਪਟਵਾਉਂਦਾ ਉਹਨੂੰ ਹੌਸਲਾ ਹੀ ਇੰਨਾ ਦੇ ਦਿੰਦਾ ਮਾਲਕ, ਉਸ ਰਸਤੇ 'ਤੇ ਤੋਰਦਾ ਹੀ ਤਾਂ ਆ ਜੀ ਕਲਾਕਾਰ ਨੂੰ। ਪਹਿਲਾਂ ਹਿਰਦੇ 'ਚ ਵੱਸਦਾ, ਜਿਹਦੇ ਮਾਲਕ ਹਿਰਦੇ 'ਚ ਨਹੀਂ ਵੱਸਦਾ ਉਹ ਕਲਾਕਾਰ ਬਣ ਹੀ ਨਹੀਂ ਸਕਦਾ ਕਦੇ। ਉਸ ਵੇਲੇ ਚਲੋ ਫੋਨ ਫਾਨ ਕੀਤੇ ਜੀ ਸਾਰਿਆਂ ਨੂੰ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਰਹੇ ਵੀ ਤੁਸੀਂ ਜਿਹੜੀ ਸਾਨੂੰ ਸਾਈ ਪਾਈ ਹੋ ਨਾ, ਅਸੀਂ ਤੁਹਾਨੂੰ ਆਪਣੇ ਵਰਗਾ। ਕਹਿੰਦੇ ਜੀ ਨਹੀਂ, ਤੁਸੀਂ ਜਿਹੜੇ ਕਲਾਕਾਰ ਦਾ ਮਰਜ਼ੀ ਨਾਂ ਲਓ,
ਅਸੀਂ ਉਹ ਕਰਵਾ ਭੇਜ ਦਿੰਦੇ ਹਾਂ।
ਹਾਂ ਵੀ ਤੁਸੀਂ ਉਹਨੂੰ ਅਸੀਂ ਭੇਜ ਦਿੰਦੇ ਹਾਂ ਵੀ ਤੁਸੀਂ। ਫਿਰ ਉਹ ਕਹਿੰਦੇ ਨਹੀਂ ਤੁਸੀਂ ਚਾਹੇ ਸ਼ਾਮ ਨੂੰ ਆਓ ਜੀ।
ਵੈਸੇ ਦੱਸਤਾ ਸੀ ਕਿ ਘਰ 'ਚ
ਇਹਨਾਂ ਨੇ ਦੱਸ ਦਿੱਤਾ। ਉੱਥੇ ਮੇਰੀ ਭੈਣ ਹੈ ਜੀ ਵੱਡੀ, ਨਹੀਂ ਨਹੀਂ, ਚਾਲਾਂ, ਡਗਾਮ ਤੇ ਚਾਲਾ ਬੰਨਾ ਬਸੀਮਾ ਕੋਲ ਹੀ ਆ ਜੀ ਬਿਲਕੁਲ।
ਜੰਮੂ, ਉਹ ਚਾਲਾ। ਅੱਛਾ ਅੱਛਾ, ਜੀ ਜੀ ਜੀ।
ਵੱਡੀ ਭੈਣ ਉੱਥੇ ਆ ਡਗਾਮ।
ਹੂੰ
ਉੱਥੇ ਮੇਰੇ ਭਾਣਜਾ, ਮੇਰਾ ਭਾਣਜਾ ਬਲਵਿੰਦਰ, ਉਹ ਬੈਂਕ 'ਚ ਲੱਗਾ ਆ ਜੀ।
ਹੂੰ
ਉਹਨਾਂ ਨੇ ਵੀ ਉਹਨਾਂ ਨੂੰ ਦੱਸਿਆ ਵੀ ਸਾਡੇ ਮਾਮਾ ਜੀ ਦੀ ਡੈਥ ਹੋ ਗਈ ਆ, ਵੀ ਮਾਸੀ ਹੁਣੀ ਆ ਨਹੀਂ ਸਕਦੇ। ਉਹ ਕਹਿੰਦੇ ਵੀ ਬਲਵਿੰਦਰ ਸਾਡੀ ਵੀ ਬੇਨਤੀ ਹੈ ਵੀ ਸਾਡੀ ਵੀ ਮਜਬੂਰੀ ਆ। ਕਹਿੰਦੇ ਯਾਰ ਸਾਡੀ ਕਾਹਦੀ ਮਜਬੂਰੀ ਆ, ਉਹ ਉਹਨਾਂ ਨੂੰ ਮਜਬੂਰੀ ਆ। ਕਹਿੰਦੇ ਨਹੀਂ ਵੀ ਜਿਹੜੀ ਸੁੱਖ ਆ ਨਾ ਵੀ ਬਾਹਰੋਂ NRI ਵੀਰਾਂ ਨੇ ਪੈਸੇ ਭੇਜੇ ਹੋ ਆ ਵੀ ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ, ਅਨਮੋਲ ਨੇ ਅਰਦਾਸ ਕੀਤੀ ਸੀ ਵੀ ਜ਼ਰੂਰੀ ਆਉਣਾ ਪੈਣਾ ਉਹਨਾਂ ਨੂੰ।
ਅਰਦਾਸ ਸੀ
ਸਾਰੀ ਦਿਹਾੜੀ ਮਨਾਉਂਦੇ ਰਹੇ ਜੀ। ਉਹ ਕਹਿੰਦੇ ਚਾਹੇ ਤੁਸੀਂ ਸ਼ਾਮ ਨੂੰ ਆ ਜਾਓ, ਸਟੇਜ 'ਤੇ ਆ ਕੇ ਖੜ੍ਹ ਕੇ
ਵੀ ਆ ਕੇ ਖਲੋ ਹੀ ਜਾਓ ਭਾਵੇਂ।
ਖਲੋ ਜਾਓ ਬਸ।
ਅੱਛਾ,
ਪਿੰਡ ਚੱਲ ਗਏ ਜੀ। ਜਦੋਂ ਤੁਹਾਨੂੰ ਪਤਾ ਹੀ ਆ, ਜਦੋਂ ਨਾਲ ਦੀਆਂ ਬਾਹਾਂ ਟੁੱਟ ਜਾਂਦੀਆਂ, ਉਸ ਵੇਲੇ ਸੰਭਲਣਾ ਬਹੁਤ ਮੁਸ਼ਕਲ ਹੋ ਜਾਂਦਾ। ਮੈਨੂੰ ਜ਼ਿੰਦਗੀ ਦੇ ਵਿੱਚ ਇਹ ਸਾਹਮਣੇ ਬਹੁਤ ਜ਼ਰੂਰੀ ਛੋਟੀ ਉਮਰ ਦੇ ਵਿੱਚ ਕਰਨੇ ਪੈ ਗਏ। ਇੱਕ ਭਰਾ ਮੇਰਾ, ਹਜੇ ਮੇਰੇ ਵਿਆਹ ਨੂੰ ਥੋੜ੍ਹਾ ਚਿਰ ਹੋਇਆ ਸੀਗਾ ਜੀ, ਸਾਲ ਡੇਢ ਕੁ ਸਾਲ ਹੋਇਆ ਸੀਗਾ, ਇੱਕ ਭਰਾ ਉਸ ਵੇਲੇ ਵਿਛੋੜਾ ਦੇ ਗਿਆ ਅਤੇ ਉਸ ਤੋਂ ਪਹਿਲਾਂ ਤਿੰਨ ਭਰਾ ਮੇਰੇ ਵਿਛੋੜਾ ਦੇ ਗਏ ਜੀ। ਇੱਕ ਸਰਦਾਰ ਸੀਤਲ ਸਿੰਘ ਫੌਜੀ। ਜਦੋਂ ਇਹ ਹੋਇਆ, ਇਹਦੇ ਨਾਲ ਤਾਂ ਬਹੁਤ ਜ਼ਿਆਦਾ ਜਾਣੀ ਮੈਨੂੰ ਉਹ ਸਾਹਮਣਾ ਕਰਨਾ ਪਿਆ। ਸੰਸਕਾਰ ਹੋ ਗਏ, ਸਾਡੇ ਬਖਸ਼ੀ ਭਾਜੀ ਨੂੰ ਇਹਨਾਂ ਨੇ ਦੱਸ ਦਿੱਤਾ ਬੜੇ ਨੂੰ ਵੀ ਭਾਜੀ ਸਾਨੂੰ ਬਹੁਤ ਵੱਡੀ ਮਜਬੂਰੀ ਆ। ਕਹਿੰਦੇ ਚੱਲ ਜਾਊਗੀ ਸਟੇਜ 'ਤੇ, ਵੀ ਉਹਦਾ ਹਾਲ ਤਾਂ ਹੈ ਨਹੀਂ ਕੋਈ। ਕਹਿੰਦੇ ਅਸੀਂ ਜਾਣਾ ਹੀ ਆ ਭਾਜੀ, ਗਾਣਾ ਨਹੀਂ ਕੋਈ ਵੀ। ਉਹਨਾਂ ਦੇ ਫੋਨ ਆਈ ਜਾਣ, 3 ਵੱਜ ਗਏ ਜੀ ਸੰਸਕਾਰ ਹੁੰਦਿਆਂ ਸ਼ਾਮ ਦੇ।
ਸ਼ਾਮ ਦੇ
ਉੱਥੇ ਸੰਸਕਾਰ ਹੋਏ, ਉਹਨਾਂ ਨੂੰ ਵਿਦਿਆ ਕੀਤਾ ਜੀ, ਰੋਣਾ ਧੋਣਾ ਹੋਇਆ ਸਾਰਾ ਕੁਛ। ਉਹ ਘਰ ਨੂੰ ਨਹੀਂ ਮੈਨੂੰ ਜਾਣ ਦਿੱਤਾ। ਉੱਥੇ ਗੁਰੂ ਘਰ ਵਾ ਜੀ, ਗੁਰੂ ਘਰ ਤੋਂ ਹੱਥ ਜੋ ਕਰਦੇ ਹੁੰਦੇ ਰਸਮਾਂ ਹੁੰਦੀਆਂ,
ਰਸਮਾਂ ਕਰਦੇ ਹਾਂ।
ਉੱਥੋਂ ਹੀ ਮੈਨੂੰ ਗੱਡੀ 'ਚ ਬਿਠਾ ਲਿਆ। ਮੈਂ ਗੱਡੀ ਸੀਟ 'ਤੇ ਪੈ ਗਈ। ਇੱਕ ਤਾਂ ਉੱਦਾਂ ਮਨ ਬਹੁਤ ਛੋਟਾ ਹੋ ਗਿਆ, ਇੱਕ ਉੱਦਾਂ ਇੱਦਾਂ ਵੀ ਪੇਕੇ ਪਿੰਡ ਦੇ ਵਿੱਚ ਮੈਨੂੰ ਲੋਕੀ ਕੀ ਕਹਿਣਗੇ,
ਕੀ ਕਹਿਣਗੇ, ਕੀ ਕਹਿਣਗੇ ਵੀ ਐਡੀ ਕਿਹੜੀ ਗੱਲ ਸੀ ਭੈਣ ਪ੍ਰੋਗਰਾਮ ਨਹੀਂ ਛੱਡ ਸਕੀ।
ਪ੍ਰੋਗਰਾਮ ਨਹੀਂ ਛੱਡ ਸਕੀ ਹੈ ਨਾ।
ਹੂੰ
ਅਤੇ ਵੀ ਮੇਰੇ ਕੱਲ੍ਹ ਨੂੰ ਭਰਾਵਾਂ ਨੂੰ ਲੋਕੀ ਮਿਹਣੇ ਨਾ ਮਾਰਨ, ਮੇਰੇ ਘਰ ਵਾਲਿਆਂ ਨੂੰ ਨਾ ਮਿਹਣੇ ਮਾਰਨ, ਲੁੱਕ ਕੇ ਵੀ ਮੈਨੂੰ ਦੇਖ ਨਾ ਲੈਣ। ਰਸ਼ ਬਹੁਤ ਸੀਗਾ, ਵੀ ਮੈਨੂੰ ਦੇਖ ਨਾ ਲੈਣ ਵੀ ਸੁਰਿੰਦਰ ਕਿੱਥੇ ਗਈ।
ਕਿੱਥੇ ਗਏ?
ਵੀ ਜਦੋਂ ਸਾਰਿਆਂ ਨੇ ਬੈਠ ਜਾਣਾ, ਆਪੇ ਹੀ ਭੁੱਲ ਜਾਂਦਾ ਚੇਤਾ ਵੀ ਇੱਥੇ ਹੋਣੀ ਹੈ ਕਿਤੇ ਸਾਈਡ 'ਤੇ ਜਾ ਕੇ।
ਉਸ ਵੇਲੇ ਮੈਨੂੰ ਘਰ ਲੈ ਕੇ ਆਏ ਜੀ ਇੱਥੇ ਨਵਾਂ ਸ਼ਹਿਰ। ਨਵਾਂ ਸ਼ਹਿਰ ਦੇ ਆ ਕੇ ਬਸ ਹੱਥ ਮੂੰਹ ਧੋਤਾ ਜੀ, ਇਹਨਾਂ ਨੇ ਡਰੈਸ ਮੇਰੀ ਕੱਢ ਕੇ ਦਿੱਤੀ, ਕੋਈ ਮੇਕਅਪ ਨਹੀਂ, ਕੁਛ ਨਹੀਂ, ਜਿੱਦਾਂ ਉੱਥੋਂ ਆਈ ਇੱਦਾਂ ਹੀ ਚੱਲ ਗਈ, ਸੂਟ ਹੀ ਬਦਲਿਆ।
ਬਸ ਸੂਟ ਹੀ ਬਦਲਿਆ।
ਉੱਥੇ ਉਹ ਵਿਚਾਰੇ ਫੜ ਕੇ ਲੈ ਕੇ ਗਿਆ ਘਰ ਨੂੰ ਸਾਨੂੰ, ਸਟੇਜ ਤੋਂ ਬੈਕ ਸਾਈਡ ਤੋਂ। ਕਹਿੰਦੇ ਪਹਿਲਾਂ ਤੁਸੀਂ ਖਾਓ ਪੀਓ ਕੁਛ। ਦੱਸ ਦਿੱਤਾ ਸੀਗਾ ਨਾ ਉਹਨਾਂ ਨੇ, ਭੈਣ ਦੇ ਕੋਲ ਸਾਰੇ ਪਰਿਵਾਰ ਸੀਗਾ, ਦੱਸ ਦਿੱਤਾ। ਅਤੇ ਕਹਿੰਦੇ ਚਾਹੇ ਤੁਸੀਂ ਸਟੇਜ 'ਤੇ ਹੈਲੋ ਕਹਿ ਦਿਓ ਮਾਈਕ ਫੜ ਕੇ, ਵੀ ਇੰਨਾ ਹੀ ਬਹੁਤ ਆ। ਉਦੋਂ ਬਾਅਦ ਵਿੱਚ ਜੀ ਭੁੱਲਰ ਸਾਹਿਬ ਚਲੋ ਪਾਣੀ ਧਾਣੀ ਪੀਤਾ, ਚਾਹ ਪਾਣੀ ਪਿਲਾਇਆ ਸਾਨੂੰ। ਪੇਮੈਂਟ ਦੀ ਕਿਹੜੀ ਗੱਲ ਆ, ਸਾਰੀ ਜ਼ਿੰਦਗੀ ਬੰਦਾ ਕਮਾਈਆਂ ਕਰਦਾ ਹੀ ਚਲੇ ਜਾਂਦਾ। ਮੈਂ ਕਹਿੰਦੀ ਹਾਂ ਵੀ ਜਿਹੜਾ ਬੰਦਾ ਮਨੀ ਨੂੰ ਪਿਆਰ ਕਰਦਾ, ਕਦੇ ਆਪਣੀ ਜ਼ਿੰਦਗੀ ਆਪਣੇ ਆਪ ਨੂੰ ਵੀ ਪਿਆਰ ਕਰਕੇ ਦੇਖੇ।
ਬਿਲਕੁਲ ਜੀ।
ਵੀ ਮੈਂ ਵੀ ਜੀਣਾ ਆ, ਵੀ ਮੇਰੀ ਵੀ ਕੋਈ ਇੱਥੇ ਜ਼ਿੰਦਗੀ 'ਤੇ ਰੱਬ ਨੇ ਮੈਨੂੰ ਜ਼ਿੰਦਗੀ ਬਖਸ਼ੀ ਵੀ ਮੈਂ ਵੀ ਜੀਣਾ। ਉਸ ਵੇਲੇ ਜਦੋਂ ਗਏ ਸਟੇਜ 'ਤੇ, ਇਹ ਦੇਖ ਲਓ ਕਿ ਮੇਲਾ ਨੱਕੋ ਨੱਕ ਭਰਿਆ ਆ, ਰਾਤ ਰਾਤ ਦਿਨ ਮੇਲਾ ਚੱਲਦਾ ਸੀਗਾ ਲੋਕੀ ਤਾੜੀਆਂ, ਕਿਸੇ ਨੂੰ ਕੋਈ ਐਦਾਂ ਥੋੜ੍ਹੀ ਪਤਾ ਵੀ ਕਿੱਦਾਂ ਆਈ ਹੈ ਇਹ,
ਜੀ। ਕਿੱਦਾਂ ਆਈ ਹੈ, ਕਿਵੇਂ ਖਲੋਤੀ, ਕਿਵੇਂ ਸਟੇਜ ਤੇ ਕਿਉਂ।
ਹੈ ਨਾ। ਅਤੇ ਉਸ ਵੇਲੇ ਸਾਡੇ ਮਜੀਸ਼ਨ ਪਰਿਵਾਰ ਚਲ ਗਿਆ ਅਤੇ ਉਹਨਾਂ ਨੂੰ ਪਹਿਲੇ ਕਹਿ ਤਾ ਵੀ ਗਾ ਹੋਇਆ ਠੀਕ ਆ, ਨਹੀਂ ਤੁਹਾਨੂੰ ਪਤਾ ਹੀ ਆ। ਕਹਿੰਦੇ ਨਹੀਂ ਜੀ ਤੁਸੀਂ ਬਸ ਚਲੇ ਜਾਓ। ਮਜੀਸ਼ਨ ਪਰਿਵਾਰ ਗਿਆ ਅਤੇ ਸਾਰਿਆਂ ਨੇ ਤਾੜੀਆਂ ਵਜਾਤੀਆਂ, ਕਿਉਂਕਿ ਮੈਨੂੰ ਪਹਿਲਾਂ ਤੋਂ ਸਾਰੇ ਕਹਿੰਦੇ ਵੀ ਗਿੱਧਿਆਂ ਦੀ ਰਾਣੀ ਅਨਮੋਲ। ਉੱਥੇ ਮੈਂ ਪਹਿਲਾਂ ਦੋ ਮੇਲੇ ਲਾ ਚੁੱਕੀ ਸੀ, ਸਾਰੀਆਂ ਲੇਡੀਜ਼ ਜੋ ਵੀ ਸੀਗਾ ਸਾਰੇ ਵੇਟ ਕਰਦੇ ਸੀਗੇ। ਜਦੋਂ ਚੱਲ ਗਈ ਅਤੇ ਜਾ ਕੇ ਹੈਲੋ ਹਾਏ ਕਿਹਾ, ਕਿਸੇ ਨੂੰ ਨਹੀਂ ਆਪਣੇ ਦਿਲ ਦੀ ਗੱਲ ਤਾਂ ਦੱਸੀ ਨਹੀਂ ਜੀ ਕਿਸੇ ਨੂੰ। ਧਾਰਮਿਕ ਇੱਕ ਦੋ ਰਚਨਾ ਲਾਈਆਂ, ਉਸ ਤੋਂ ਬਾਅਦ ਪਿੱਛੇ ਪਾਣੀ ਲੈ ਕੇ ਖੜ੍ਹੇ, ਬੱਚੇ ਵੀ ਨਾਲ, ਆਪ ਵੀ ਨਾਲ, ਵੀ ਕਿਤੇ ਹੁਣ ਵੀ ਨਾ ਡਿੱਗ ਪਵੇ, ਇਹਨੂੰ ਕੁਛ ਨਾ ਹੋ ਜਾਵੇ। ਬਸ ਇੱਕੋ ਵਾਰੀ ਆਪਣੇ ਮਾਲਕ ਨੂੰ ਯਾਦ ਕੀਤਾ ਵੀ ਤੇਰੇ ਰੰਗਾਂ ਦਾ ਤਾਂ ਕੋਈ ਭੇਤ ਹੀ ਨਹੀਂ। ਕਹਿੰਦੇ ਗਰੀਬੀ ਅਮੀਰੀ ਹੈ, ਤੁਸੀਂ ਦਿਲ ਨੂੰ ਵੀ ਦੇਖੋ ਵੀ ਦਿਲ ਵੀ ਕਿੱਥੇ ਖੁਸ਼ ਹੁੰਦਾ, ਕਿੱਥੇ ਇਹ ਗਮਾਂ 'ਚ ਹੁੰਦਾ, ਕਿੱਥੇ ਦੁਖੀ ਹੁੰਦਾ, ਕਿੱਥੇ ਖੁਸ਼ ਹੁੰਦਾ, ਦੁਖੀ ਹੁੰਦਾ, ਇਹ ਤਾਂ ਇਹਨੂੰ ਪਤਾ ਆ।
ਹੂੰ।
ਦੋ ਰਚਨਾ ਲਾ ਕੇ ਆਪਣੇ ਮਨ ਨੂੰ ਮਾੜਾ ਜਿਹਾ ਹੌਸਲਾ ਹੋਇਆ, ਪਾਣੀ ਪੀਤਾ, ਉਸ ਦਰਬਾਰ ਵੱਲ ਸਲਾਮ ਕੀਤੀ ਵੀ ਮਾਲਕਾ ਤੇਰੇ ਚਰਨਾਂ 'ਚ ਆਈ ਹਾਂ, ਵੀ ਜਿੱਥੇ ਮਰਜ਼ੀ ਨਚਾ ਲਾ, ਮੈਂ ਤੇਰੀ ਕੰਜਰੀ ਹਾਂ।
ਹੌਸਲਾ।
ਪਹਿਲਾਂ ਉੱਥੇ ਨੱਚ ਕੇ ਆਈ ਹਾਂ ਅੰਦਰੋਂ, ਅਤੇ ਹੁਣ ਤੂੰ ਨਚਾ ਲਾ। ਬਸ ਆਹ ਮੇਰੀ ਜ਼ਿੰਦਗੀ ਦੇ ਵਿੱਚ ਇੱਦਾਂ ਦੀਆਂ ਦੋ ਗੱਲਾਂ ਹੋਈਆਂ। ਇੱਕ ਵਾਰੀ ਸਾਡੇ ਕੋਲ ਹੀ ਸਾਡੇ ਚਾਚਾ ਸੀਗਾ ਦੌਲਤ ਰਾਮ, ਪਤਿਓਰਾ ਸਾਡਾ,
ਜੀ।
ਉਹਦਾ ਪਤਾ ਲੱਗ ਗਿਆ। ਸਵੇਰ ਨੂੰ ਸਾਡੀਆਂ ਗੱਡੀਆਂ ਲੱਦੀਆਂ ਖੜ੍ਹੀਆਂ, ਵਿੱਚੇ ਸਾਊਂਡ ਅਤੇ ਵਿੱਚੇ ਮਜੀਸ਼ਨ ਅਸੀਂ। ਉਹਦਾ ਮਾੜਾ ਜਿਹਾ ਉੱਧਰ ਰੋਣਾ ਧੋਣਾ ਕਰਕੇ ਚੁੱਪ ਕਰਕੇ ਆ ਕੇ ਚੁੰਨੀ ਮੂੰਹ ਲੁਕੋ ਕੇ ਨਿਕਲ ਤੁਰੀ।
ਬਾਅਦ ਵਿੱਚ ਜਦੋਂ ਉਹਨਾਂ ਲੋਕਾਂ 'ਚ ਜਾ ਕੇ ਬੈਠਣਾ, ਫਿਰ ਕਹਿਣਾ ਇਹਨੂੰ ਕੀ ਮਰੇ
ਇਹਨਾਂ ਨੂੰ ਮਰੇ ਜੰਮੇ ਦਾ ਕੀ ਹੈਗਾ ਨਾ।
ਇੱਦਾਂ।
ਪਰ ਦੇਖਣਾ ਕਿ ਕਿੰਨਾ ਔਖਾ ਇੱਕ ਕਲਾਕਾਰ ਵਾਸਤੇ, ਇੱਕ ਐਕਟਰ ਅਦਾਕਾਰ ਵਾਸਤੇ। ਕਦੀ ਉਹਦਾ ਬੰਦਾ ਦਰਦ ਨਹੀਂ ਸੁਣਦਾ ਨਾ।
ਸੁਣਦਾ ਨਹੀਂ ਜੀ, ਪਰ ਜੇ ਤੁਸੀਂ ਸੁਣਾਉਂਗੇ ਵੀ ਤਾਂ ਵੀ ਨਹੀਂ ਸੁਣਨਾ।
ਤਾਂ
ਕਹਿਣਾ ਤੁਸੀਂ ਫਾਰਮੈਲਟੀਆਂ ਕਰਦੇ ਆ।
ਫਾਰਮੈਲਿਟੀ। ਪਰ ਬੰਦਾ ਜਦੋਂ ਇਹੋ ਜਿਹੀਆਂ ਸੱਟਾਂ ਖਾਂਦਾ ਹੈਗਾ ਨਾ, ਬੰਦਾ ਸਦਮੇ 'ਚ ਚਲਾ ਜਾਂਦਾ ਹੈਗਾ, ਜਾਂ ਸਮਾਜ ਦੇ ਜਾਂ ਸ਼ਰੀਕੇ ਦੇ ਤਾਣੇ ਮੀਣੇ ਬੜੇ ਸੁਣਨੇ ਪੈਂਦੇ।
ਸਰੀਕੇ ਦੇ ਵੀ, ਸਮਾਜ ਦੇ ਵੀ, ਹੁਣ ਤਾਂ ਸਾਰੇ ਪਾਸਿਆਂ ਤੋਂ ਇੱਦਾਂ ਵੀ ਹੁਣ ਆਪਣੀ ਜ਼ਿੰਦਗੀ ਆਪ ਜੀ ਕੇ ਦੇਖੋ।
ਜੀਣੀ ਇਦਾਂ ਹੀ ਚਾਹੀਦੀ ਹੈਗੀ ਜੀ।
ਸਾਰਿਆਂ ਲਈ ਬਹੁਤ ਜੀ ਲਿਆ ਭੁੱਲਰ ਸਾਹਿਬ, ਬਹੁਤ ਜ਼ਿਆਦਾ ਜੀਆ। ਜਿਸ ਵੇਲੇ ਅਸੀਂ ਪੈਸੇ ਕਮਾਏ ਆ, ਉਸ ਵੇਲੇ ਤਾਂ ਰੁਪਈਏ ਦੀ ਵੈਲਿਊ ਸੀ, 5 ਰੁਪਈਏ ਦੀ ਵੈਲਿਊ ਸੀ। ਹੁਣ ਤਾਂ ਬੱਚੇ ਨਹੀਂ 10 ਰੁਪਏ 50 ਰੁਪਏ ਨਾਲ ਮੰਨਦੇ ਨਹੀਂ।
ਵੀ ਮਿਲਦਾ 2-2 ਲੱਖ ਤੱਕ ਪਹੁੰਚ ਜਾਂਦਾ ਹੋਣਾ ਜਦੋਂ ਲਾਉਂਦੇ ਰਹੇ ਤੁਸੀਂ, ਪੂਰੇ ਚੋਟੀ ਤੇ ਸੀ, ਟੌਪ ਤੇ ਸੀ ਜੀ।
ਮੈਂ ਕਿਹਾ ਜੀ ਉਸ ਵੇਲੇ ਅਸੀਂ ਮਹਿਫਲਾਂ ਮੇਲੇ ਲਾਣੇ ਆ ਜੀ, ਅਸੀਂ ਬੈਕ ਤੁੰਨ ਤੁੰਨ ਕੇ ਲਿਆਂਦੇ ਸੀ ਪੈਸਿਆਂ ਦੇ, 50-50 60-60 ਹਜ਼ਾਰ ਸਾਨੂੰ ਗਿਣਦਿਆਂ ਨੂੰ ਘਰ ਆ ਕੇ 2-2 3-3 ਘੰਟੇ ਲੱਗਦੇ ਸੀਗੇ।
ਜਦੋਂ ਪਰਿਵਾਰ ਨੇ ਹੋ ਜਾਂਦੇ, ਕਰਨੇ।
ਜਦੋਂ ਪਰਿਵਾਰ ਘਰ ਆ ਕੇ ਗਿਣਨੇ ਹਾਂਜੀ।